ਜਿਹੜਾ ਬੰਦਾ ਦੂਜਿਆਂ ਨੂੰ ਹਸਾਉਂਦਾ ਸੀ, ਆਪ ਹੱਸਦਾ ਸੀ, ਤੇ ਇਹ ਪ੍ਰੋਬਲਮ ਕਿੱਥੋਂ ਆ ਗਈ ਹੈ?
ਕਦੇ ਤੁਹਾਡੇ ਨਾਲ ਇਹ ਗੱਲ ਕਦੇ ਹੋਈ ਹੈ ਵੀ ਮੈਨੂੰ ਕੋਈ ਕਿਸੇ ਚੀਜ਼ ਦੀ ਤਕਲੀਫ ਹੈ ਜਾਂ ਦੁੱਖ ਹੈ, ਕਦੇ ਕਦੇ ਕੋਈ ਸ਼ੇਅਰ ਕੀਤੀ?
ਸੀ ਕਿ ਭੁੱਲ ਜਾਂਦੇ ਸੀ ਜਦੇ, ਪਰ ਮੈਨੂੰ ਕਹਿੰਦੇ ਤੁਹਾਨੂੰ ਤਾਂ ਮੈਂ ਪਛਾਣ ਲਿਆ। ਹੁੰਦਾ ਸੀ ਉਹਨਾਂ ਨੇ ਭੁੱਲ ਜਾਂਦੇ ਸੀ ਕਾਫੀ ਦੇਰ ਤੋਂ ਨਾ, ਹੁਣ ਉਹਨਾਂ ਦੀ ਯਾਦ ਸ਼ਕਤੀ ਘਟਦੀ ਸੀ।
ਅੱਜ ਕਿਸੇ ਨੂੰ ਹਸਾਉਣਾ ਬਹੁਤ ਔਖਾ ਹੈ, ਪਰ ਉਹ ਕਿੰਨਾ ਕੁਛ ਸਮਾਈ ਫਿਰਦਾ ਸੀ ਆਪਣੇ ਵਿੱਚ।
ਕਿ ਦੇਖੋ 65 ਸਾਲ ਦੀ ਉਮਰ 'ਚ ਹੀ ਚਲੇ ਗਏ। ਜਿਹੜੇ ਇੱਕ ਕਲਾਕਾਰ ਲੋਕਾਂ ਨੂੰ ਹਸਾਉਂਦੇ ਸੀ, ਉਹਨਾਂ ਨੂੰ ਇਹ ਰੋਗ ਕਿਵੇਂ ਲੱਗ ਗਿਆ? ਅੱਜ ਕੱਲ੍ਹ ਤਾਂ ਆਪਾਂ ਇਹ ਕਹਿੰਦੇ ਕਿ ਟੈਨਸ਼ਨ ਹੈ, ਸਟ੍ਰੈਸ ਹੈ, ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਪਰ ਇੱਕ ਇਹੋ ਜਿਹਾ ਇਨਸਾਨ ਜਿਹੜਾ ਕਿ ਹਸਾਉਂਦਾ ਸੀ, ਹੱਸਦਾ ਸੀ, ਉਹਨਾਂ ਨੂੰ ਟੈਨਸ਼ਨ ਤਾਂ ਹੈ ਹੀ ਨਹੀਂ ਸੀ ਕੋਈ ਵੀ। ਉਹਨਾਂ ਨੂੰ ਕੋਈ ਜੇ ਉਹਨਾਂ ਦੇ ਦਿਲ 'ਚ ਗੱਲ ਵੀ ਹੁੰਦੀ ਸੀ ਨਾ, ਉਹਨਾਂ ਅੰਦਾਜ਼ ਕਹਿਣ ਦਾ ਇਹ ਹੁੰਦਾ ਸੀ, ਮਹਿਸੂਸ ਨਹੀਂ ਸੀ ਹੋਣ ਦਿੰਦੇ। ਕਹਿ ਵੀ ਜਾਂਦੇ ਸੀ ਅਤੇ ਮਹਿਸੂਸ ਨਹੀਂ ਸੀ ਹੋਣ ਦਿੰਦੇ।
ਉਹ ਕਹਿੰਦਿਆਂ ਕਹਿੰਦਿਆਂ ਕਹਿ ਜਾਣਾ PR 126 ਇਸ ਵਾਰ ਲਾ ਲਿਓ ਕਿਸਾਨਾਂ ਨੂੰ, ਜਦੋਂ ਮੇਲੇ ਤੋਂ ਕਹਿੰਦੇ ਸੀ, ਤੇ ਤੁਸੀਂ ਮੰਨਣਾ ਨਹੀਂ ਕਿ ਉਦੋਂ ਹੀ ਮੈਨੂੰ ਲੱਗਦਾ 2 ਘੰਟੇ 'ਚ ਸਾਡਾ ਬੀਜ ਖਤਮ ਹੋ ਜਾਂਦਾ ਸੀ। ਇੰਨਾ ਜ਼ਿਆਦਾ ਇੱਕ ਐਕਸਟੈਂਸ਼ਨ ਸਾਇੰਟਿਸਟ ਔਰ ਸਾਇੰਸ 'ਚ PhD ਕੀਤੀ, ਕਦੇ ਕਮੇਡੀਅਨ ਕਦੇ ਕੋਈ ਵੇਖਿਆ? ਸਟੇਜ ਤੇ ਭਾਵੇਂ ਵੱਡੇ ਵੱਡੇ ਕਲਾਕਾਰ ਲੱਗੇ ਹੁੰਦੇ ਸੀ, ਪਰ ਜਦੋਂ ਇਹਨਾਂ ਦੀ ਝਲਕ ਲੋਕਾਂ ਨੇ ਵੇਖ ਲੈਣੀ ਤੇ ਉਹਨਾਂ ਨੇ ਉੱਠ ਕੇ ਭੱਲਾ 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 ਇਹ ਤਰ੍ਹਾਂ ਕਹਿਣਾ ਸ਼ੁਰੂ ਕਰ ਦੇਣਾ। ਅਸੀਂ ਫੇਰ ਪ੍ਰੋਗਰਾਮ ਨੂੰ ਰੋਕ ਕੇ ਡਾਕਟਰ ਜਸਵਿੰਦਰ ਭੱਲਾ ਨੂੰ ਲਾਉਣਾ। ਇੱਕ ਕਮੇਡੀਅਨ, ਸਾਇੰਸ ਦਾ ਸਟੂਡੈਂਟ ਔਰ ਪ੍ਰੋਫੈਸਰ ਔਰ ਹੈੱਡ ਔਰ ਅਸਿਸਟੈਂਟ ਪ੍ਰੋਫੈਸਰ ਕਿਤੇ ਰਿਹਾ ਹੋਵੇ, ਕਿੰਨੀ ਲੰਬੀ ਲਾਈਫ ਜਿਹੜੀ ਆ ਉਹ ਇੱਥੇ ਉਹਨਾਂ ਦੀ ਰਹਿੰਦੀ ਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਗ੍ਰੇਟ ਕਮੇਡੀਅਨ ਅਤੇ ਐਕਟਰ ਜਸਵਿੰਦਰ ਸਿੰਘ ਭੱਲਾ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ, ਤੇ ਲੇਕਿਨ ਉਹਨਾਂ ਦੇ ਨਾਲ ਜਿਨ੍ਹਾਂ ਨੇ ਕੰਮ ਕੀਤਾ ਆ ਔਰ ਇਸ ਦੇ ਨਾਲ ਨਾਲ ਜੋ ਉਹਨਾਂ ਨੂੰ ਚੰਗੀ ਤਰ੍ਹਾਂ ਕਰੀਬੀ ਤੋਂ ਜਾਣਦੇ ਸੀਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਵਾਈਸ ਚਾਂਸਲਰ ਤੇ ਹੋਰ ਬਾਕੀ EMPLOYEES ਜਿਹੜੇ ਨੇ, ਆਫੀਸਰਸ ਮੌਜੂਦ ਨੇ, ਗੱਲਬਾਤ ਕਰਦੇ। ਸਰ, ਕੀ ਲੱਗਦਾ ਹੈ ਕਿ ਜਸਵਿੰਦਰ ਸਿੰਘ ਭੱਲਾ ਜਿਸ ਤਰੀਕੇ ਦੇ ਨਾਲ ਦੁਨੀਆ ਰੁਖਸਤ ਆਖ ਗਏ ਨੇ, ਕਾਫੀ ਲੰਬੇ ਸਮੇਂ ਤੋਂ ਬਿਮਾਰ ਰਹੇ ਨੇ, ਤਾਂ ਉਹਨਾਂ ਦਾ ਇੱਕ ਕਮੇਡੀਅਨ ਦੇ ਨਾਲ ਨਾਲ ਲੋਕਾਂ ਨੂੰ ਮੋਟੀਵੇਟ ਕਰਨਾ ਵੀ ਬਹੁਤ ਪਸੰਦ ਕਰਦੇ ਸੀਗੇ, ਤਾਂ ਇੱਥੇ ਵੀ ਇਸੇ ਤਰ੍ਹਾਂ ਰਹਿੰਦੇ ਸੀਗੇ?
ਹਾਂ, ਇੱਦਾਂ ਹੀ ਰਹਿੰਦਾ ਸੀ, ਕਿਉਂਕਿ ਉਹ ਤਾਂ ਸਟੂਡੈਂਟਸ ਲਾਈਫ ਤੋਂ, ਕਿਉਂਕਿ ਉਹਨਾਂ ਨੇ BSc, MSc ਅਤੇ PhD ਇੱਥੋਂ ਕੀਤੀ ਹੈ। ਫਿਰ 1989 'ਚ ਇੱਥੇ ਟੀਚਰ ਵੀ ਲੱਗੇ ਸੀ ਰੈਗੂਲਰ, ਫਿਰ ਵੱਡੀਆਂ ਵੱਡੀਆਂ ਹੋਰ ਅਹੁਦੇ 'ਤੇ ਰਹੇ ਨੇ, ਪ੍ਰਮੋਸ਼ਨਾਂ ਹੋਈਆਂ ਨੇ। ਅਤੇ ਉਹ ਤਾਂ ਕਲਾਸਰੂਮ ਤੋਂ ਹੀ ਇਹ ਚੀਜ਼ਾਂ ਉਹਨਾਂ ਦੀ ਕਲਚਰ ਸੀ ਕਿ ਬੱਚਿਆਂ ਨੂੰ ਜਿਹੜੇ ਕਲਾਸਾਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੂੰ ਬੰਨ੍ਹ ਕੇ ਬਿਠਾ ਰੱਖਦੇ ਸੀ, ਬੱਚੇ ਵੀ ਕਲਾਸ ਨਹੀਂ ਸੀ ਮਿਸ ਕਰਦੇ। ਉਹ ਹੁੰਦੇ ਸੀ ਕੋਈ ਨਾ ਕੋਈ ਚੁਟਕਲਾ ਹੀ ਅਖੀਰ 'ਚ ਸੁਣਾ ਦੇਣਗੇ ਸਾਨੂੰ। ਸੋ ਇੱਥੋਂ ਹੀ ਜਿਹੜੇ ਸਾਡੇ ਉਹਨਾਂ ਦਿਨਾਂ ਦੇ ਵਿੱਚ ਕਲਚਰਲ ਪ੍ਰੋਗਰਾਮ ਹੋਇਆ ਕਰਦੇ ਯੂਨੀਵਰਸਿਟੀ ਦੇ ਵਿੱਚ ਅਤੇ ਆਡੀਟੋਰੀਅਮ ਦੇ ਵਿੱਚ, ਅਕਸਰ ਹੀ ਉਹ ਉੱਥੇ ਜ਼ਰੂਰ ਅਟੈਂਡ ਕਰਦੇ ਸੀ। ਅਤੇ ਉਹਨਾਂ ਤੋਂ ਬਾਅਦ ਇਹ ਜੀ ਭੱਲਾ ਸਾਹਿਬ ਨਹੀਂ ਹੈ ਅਤੇ ਕਲਚਰ ਪ੍ਰੋਗਰਾਮ ਵੀ ਕਿਵੇਂ ਸਕਸੈਸਫੁਲ ਹੋਏਗਾ, ਉਦੋਂ ਵੀ ਚੁਟਕਲੇ ਸੁਣਾਉਂਦੇ ਸੀ, ਹੋਰ ਗੱਲਾਂ ਕਰਦੇ ਸੀ। ਇਹ ਇੱਥੋਂ ਹੀ ਉਹਨਾਂ ਦੀ ਸ਼ੁਰੂਆਤ ਹੋਈ। ਫਿਰ ਉਹ ਤੋਂ ਬਾਅਦ ਜਿਹੜੀ ਜ਼ਿਆਦਾ ਪ੍ਰਸਿੱਧੀ ਮਿਲੀ ਹੈ ਨਾ 1989 ਦੇ ਵਿੱਚ, ਉਹਨਾਂ ਨੇ 1988 ਦੇ ਵਿੱਚ ਇੱਕ ਛਣਕਾਟਾ ਦਿੱਤਾ ਸੀ ਪ੍ਰੋਗਰਾਮ, ਜਿਹੜਾ ਕੈਸਟ ਬਣਾਈ ਸੀ, ਉਦੋਂ ਕੈਸਟਾਂ ਹੀ ਹੁੰਦੀਆਂ ਸੀ। ਅਤੇ ਉਹ 1900 ਨਾਲ ਉਹਦੇ ਨਾਲ ਕੀ ਆ, ਬਾਲ ਮੁਕੰਦ ਸ਼ਰਮਾ ਜੀ ਉਹਨਾਂ ਦੇ ਜੋੜੀਦਾਰ ਸੀ, ਦੋਹਾਂ ਨੇ ਰਲ ਕੇ ਛਣਕਾਟਾ ਦਿੱਤਾ। ਉਸ ਤੋਂ ਬਾਅਦ ਤਕਰੀਬਨ ਹਰ ਸਾਲ ਹੀ ਉਹਦਾ ਇੱਕ ਨਵਾਂ ਐਡੀਸ਼ਨ ਕੱਢਦੇ ਸੀ। ਸੋ ਇਹ ਚੀਜ਼ 2008 ਤੱਕ ਚੱਲਦੀ ਰਹੀ ਅਤੇ ਉਹਦੇ ਨਾਲ ਉਹਨੂੰ ਬੜੀ ਪ੍ਰਸਿੱਧੀ ਮਿਲੀ ਅਤੇ ਪੀਏਯੂ ਨੂੰ ਵੀ ਮਿਲਿਆ ਕਿ ਪੀਏਯੂ ਦੇ ਵਿੱਚ ਪ੍ਰੋਫੈਸਰ ਲੱਗੇ ਨੇ ਜਿਹੜੇ ਛਣਕਾਟੇ ਦਾ ਪ੍ਰੋਗਰਾਮ ਦਿੰਦੇ ਨੇ। ਅਤੇ ਉਹ ਤੋਂ ਬਾਅਦ ਫਿਲਮਾਂ ਚਲੇ ਗਏ ਨੇ। ਫਿਲਮਾਂ ਦੇ ਵਿੱਚ ਮੈਂ ਖਿਆਲ ਪੰਜਾਬੀ ਦੀ ਕੋਈ ਫਿਲਮ ਨਹੀਂ ਜਿਹਦੇ 'ਚ ਉਹਨਾਂ ਨੇ ਨਾ ਕੰਮ ਕੀਤਾ ਹੋਵੇ। ਅਤੇ ਕੈਰੀ ਔਨ ਜੱਟਾ ਬੜੀ ਪਾਪੂਲਰ ਹੋਈ ਸੀ, ਉਹਦਾ ਸੈਕਿੰਡ ਵੀ ਆਈ ਸੀ ਫਿਰ ਕੈਰੀ ਔਨ ਜੱਟਾ 2। ਤੋ ਇਹ ਉਹ ਤੋਂ ਬਾਅਦ ਇੰਨੀ ਪ੍ਰਸਿੱਧ ਉਧਰ ਚਲੇ ਗਏ। ਸੋ ਉਹਨਾਂ ਦੇ ਨਾਲ ਪੀਏਯੂ ਤਾਂ ਜੁੜੀ ਜੁੜੀ ਹੈਗੀ ਹੈ ਅਤੇ ਹੋਰ ਵੀ ਜਿਹੜਾ ਪੰਜਾਬੀ ਡਾਇਸਪੋਰਾ ਜਿੱਥੇ ਵੀ ਬੈਠਾ ਵਰਲਡ ਦੇ ਵਿੱਚ ਜੁੜਿਆ ਹੋਇਆ ਸੀ, ਜਿਹੜੇ ਸਾਡੇ ਅਲੂਮਨਾਈ ਨੇ ਦੂਜੇ ਕੰਟਰੀਆਂ ਦੇ ਵਿੱਚ, ਅਤੇ ਉਹਨਾਂ ਨੂੰ ਬੁਲਾਉਂਦੇ ਰਹਿੰਦੇ ਸੀ ਉੱਥੇ, ਉੱਥੇ ਵੀ ਸਟੇਜ ਕਰਦੇ ਸੀ, ਫੰਕਸ਼ਨ ਕਰਦੇ ਸੀ। ਅਤੇ ਉਹਨਾਂ ਦੇ ਮੈਨੂੰ ਕਈ ਮੈਸੇਜ ਸਵੇਰ ਦੇ ਆਏ ਵੀ ਹੋਇਆ ਕਿ, ਉਹ ਪੁੱਛਦੇ ਨੇ ਵੀ ਹੋ ਕੀ ਗਿਆ, ਸਾਨੂੰ ਤਾਂ ਪਤਾ ਹੀ ਨਹੀਂ। ਸਾਨੂੰ ਤਾਂ ਇੱਥੇ ਪਤਾ ਸੀ ਵੀ ਕੁਛ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਸੀ ਹੈਲਥ ਦੀ, ਕਿਉਂਕਿ ਉਹ ਮੋਹਾਲੀ ਭਾਵੇਂ ਰਹਿੰਦੇ ਸੀ ਅਤੇ ਉਹ ਆਮ ਟਰੀਟਮੈਂਟ ਲੈਣ ਇੱਥੇ ਆਉਂਦੇ ਸੀ। ਉਹਨਾਂ ਨੂੰ ਉਸ ਕਰਕੇ ਆਉਂਦੇ ਸੀ ਕਿ ਸ਼ੁਰੂ ਤੋਂ ਹੀ ਸਟੂਡੈਂਟ ਲਾਈਫ ਤੋਂ ਇੱਥੇ ਸਾਡਾ ਹਸਪਤਾਲ ਹੈ, ਉਹਦੇ 'ਚ ਕੋਈ ਨਾ ਕੋਈ ਪ੍ਰੋਬਲਮ ਜੇ ਆਉਂਦੀ ਟਰੀਟਮੈਂਟ ਲੈਂਦੇ ਸੀ। ਉਹਨਾਂ ਨੂੰ ਇਹ ਸੀ ਕਿ ਸਾਡਾ ਫੈਮਿਲੀ ਡਾਕਟਰ ਇੱਥੇ, ਉਹ ਉੱਦਾਂ ਆਉਂਦੇ ਸੀ। ਅਤੇ ਬੜਾ ਲੋਕਾਂ ਨੂੰ ਦੁੱਖ ਲੱਗਿਆ। ਉਹਨਾਂ ਨੂੰ ਇਹ ਲੱਗਦਾ ਕਿ ਦੇਖੋ 65 ਸਾਲ ਦੀ ਉਮਰ 'ਚ ਹੀ ਚਲੇ ਗਏ। ਜਿਹੜੇ ਲੋਕੀ, ਜਿਹੜੇ ਇੱਕ ਕਲਾਕਾਰ ਲੋਕਾਂ ਨੂੰ ਹਸਾਉਂਦੇ ਸੀ, ਉਹਨਾਂ ਨੂੰ ਇਹ ਰੋਗ ਕਿਵੇਂ ਲੱਗ ਗਿਆ? ਅੱਜ ਕੱਲ੍ਹ ਤਾਂ ਆਪਾਂ ਇਹ ਕਹਿੰਦੇ ਕਿ ਟੈਨਸ਼ਨ ਹੈ, ਸਟਰੈਸ ਹੈ, ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਪਰ ਇੱਕ ਇਹੋ ਜਿਹਾ ਇਨਸਾਨ ਜਿਹੜਾ ਕਿ ਹਸਾਉਂਦਾ ਸੀ, ਹੱਸਦਾ ਸੀ, ਉਹਨਾਂ ਨੂੰ ਟੈਨਸ਼ਨ ਤਾਂ ਹੈ ਹੀ ਨਹੀਂ ਸੀ ਕੋਈ ਵੀ ਉਹਨਾਂ ਨੂੰ ਬਿਮਾਰੀ ਲੱਗੀ ਇਹ। ਸੋ ਇਹ ਤਾਂ ਹੁਣ ਪਰਮਾਤਮਾ ਦੀ ਬਸ ਹੈ। ਬਹੁਤ ਦੁੱਖ ਹੈ ਸਾਨੂੰ ਸਾਰਿਆਂ ਨੂੰ, ਪੀਏਯੂ ਨੂੰ ਬਹੁਤ ਘਾਟਾ ਪਿਆ ਅਤੇ ਫਿਲਮ ਇੰਡਸਟਰੀ ਨੂੰ ਬਹੁਤ ਘਾਟਾ ਪਿਆ, ਜਿਹੜੇ ਦੇ ਫੋਲੋਅਰਸ ਨੇ ਸਭੀ ਨੂੰ, ਉਹਨਾਂ ਨੂੰ ਬਹੁਤ ਘਾਟਾ ਪਿਆ।
ਸਰ, ਕਦੇ ਮੇਲ ਮਿਲਾਪ ਹੁੰਦਾ ਸੀਗਾ ਕਦੇ ਯੂਨੀਵਰਸਿਟੀ ਦੇ ਵਿੱਚ? ਤੇ ਜੇ ਮੇਲ ਮਿਲਾਪ ਹੁੰਦੀ, ਕਿਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਉਸ ਵੇਲੇ?
ਦੇਖੋ, ਅਸੀਂ ਆਲਮੋਸਟ ਕੰਟੈਂਪਰੇਰੀ ਹਾਂ ਅਤੇ ਉਹ ਆਮ ਕਰਕੇ ਉਹਨਾਂ ਦੀ ਇਹ ਵੀ ਹੁੰਦੀ ਸੀ ਕਿ ਐਕਸਟੈਂਸ਼ਨ ਡਿਪਾਰਟਮੈਂਟ ਦੇ ਸੀ। ਐਕਸਟੈਂਸ਼ਨ ਦੇ ਵਿੱਚ ਇਹ ਹੁੰਦਾ ਕਿ ਉਹਨਾਂ ਨੇ ਸਾਡੀ ਰਿਸਰਚ ਜਿਹੜੀ ਹੈਗੀ ਉਹ ਲੋਕਾਂ ਤੱਕ, ਫਾਰਮਰ ਤੱਕ ਪਹੁੰਚਾਉਣੀ ਹੁੰਦੀ ਹੈ। ਅਕਸਰ ਮੇਰੇ ਕੋਲ ਵੀ ਆ ਜਾਂਦੇ ਸੀ ਅਤੇ ਵੀ ਤੁਸੀਂ ਨਵਾਂ ਕੀ ਕਰਦੇ ਹੋ? ਮੈਂ ਡਾਇਰੈਕਟਰ ਰਿਸਰਚ ਵੀ ਰਿਹਾ, ਪੁੱਛਦੇ ਰਹੇ ਸੀ ਕਿ ਨਵਾਂ ਕੀ ਹੈ, ਕਿਹੜੀ ਵਰਾਇਟੀ ਨਵੀਂ ਆਈ ਹੈ, ਕਿਹੜੀ ਤੁਹਾਡੀ ਟੈਕਨੋਲੋਜੀ ਨਵੀਂ ਆਈ ਹੈ। ਸਾਡੇ ਕੋਲੋਂ ਫਿਰ ਇਨਫੋਰਮੇਸ਼ਨ ਲੈ ਕੇ ਰੇਡੀਓ 'ਤੇ, TV 'ਤੇ, ਮੇਲਿਆਂ 'ਤੇ ਉਹ ਸਾਰਾ ਉੱਥੇ ਬੋਲਦੇ ਸੀ। ਸੋ ਬਹੁਤ ਨੇੜੇ ਦਾ ਸਾਡਾ ਸੰਬੰਧ ਰਿਹਾ ਹੈਗਾ। ਹਾਂਜੀ।
ਜਿਸ ਤਰੀਕੇ ਨਾਲ EMPLOYEES ਦੀ ਗੱਲ ਕਰੀਏ ਤਾਂ EMPLOYEES Punjab agriculture university ਦੇ ਵਿੱਚ ਬਹੁਤ ਪੁਰਾਣੇ ਰਹੇ ਨੇ। ਯੂਨੀਵਰਸਿਟੀ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਸਟੂਡੈਂਟਸ ਦੇ ਨਾਲ ਰਾਬਤਾ ਰੱਖਦੇ ਸੀਗੇ, ਤਾਂ ਜਦੋਂ ਸਟੂਡੈਂਟਸ ਦੇ ਨਾਲ ਰਾਬਤਾ ਰੱਖਦੇ, ਕਦੇ ਘੂਰਨਾ ਜਾਂ ਫਿਰ ਕਦੇ ਉਹਨਾਂ ਨੂੰ ਘੂਰ ਕੇ ਕਹਿਣਾ ਵੀ ਇਹ ਚੀਜ਼ ਨਹੀਂ ਹੋ ਸਕਦੀ ਹੈ, ਕਦੇ ਇੱਦਾਂ ਦਾ ਦੇਖਿਆ ਤਾਂ ਨਹੀਂ ਅਗਰੈਸ਼ਨ ਦੇ ਵਿੱਚ ਉਹਨਾਂ ਨੂੰ ਕਦੇ?
ਨਹੀਂ, ਘੂਰਨ ਵਾਲੀ ਗੱਲ ਨਹੀਂ ਹੈਗੀ। ਉਹ ਕੋਈ ਜੇ ਉਹਨਾਂ ਦੇ ਦਿਲ 'ਚ ਗੱਲ ਵੀ ਹੁੰਦੀ ਸੀ ਨਾ, ਉਹਨਾਂ ਅੰਦਾਜ਼ ਕਹਿਣ ਦਾ ਇਹ ਹੁੰਦਾ ਸੀ, ਮਹਿਸੂਸ ਨਹੀਂ ਸੀ ਹੋਣ ਦਿੰਦੇ। ਕਹਿ ਵੀ ਜਾਂਦੇ ਸੀ ਅਤੇ ਮਹਿਸੂਸ ਨਹੀਂ ਸੀ ਹੋਣ ਦਿੰਦੇ। ਅਤੇ ਉਹ ਬੜਾ ਹਿਊਮਰਸ ਸੀ ਉਹਨਾਂ ਦਾ ਬਿਹੇਵੀਅਰ ਅਤੇ ਇੱਦਾਂ ਦੀ ਕਦੇ ਕੋਈ ਇੱਦਾਂ ਦੀ ਨਹੀਂ ਆਇਆ ਕਿ ਕਿਸੇ ਨੂੰ ਇਹ ਲੱਗਿਆ ਹੋਵੇ ਕਿ ਮੈਨੂੰ ਕੋਈ ਘੂਰਿਆ ਹੈਗਾ। ਹਾਂਜੀ।
ਤੇ ਅਖੀਰਲੇ ਟਾਈਮ ਦੇ ਵਿੱਚ ਕਦੇ ਤੁਹਾਡੇ ਨਾਲ ਗੱਲ ਹੋਈ ਹੋਵੇ ਕਿਸੇ?
ਹਾਂਜੀ, ਆਈ ਸੀ ਪਿੱਛੇ ਹੋ ਗਏ 6 ਕੁ ਮਹੀਨੇ, ਉਹ 5 2-4 ਮਹੀਨੇ ਬਾਅਦ ਨਾ ਆਈ ਜਾਂਦੇ ਸੀ, ਟਰੀਟਮੈਂਟ ਲੈਣ ਆਉਂਦੇ ਸੀ ਅਤੇ ਇੱਥੇ ਹੀ ਟਰੀਟਮੈਂਟ ਆਏ ਸੀ। ਅਤੇ ਅਸੀਂ ਉਹ ਕਹਿੰਦੇ ਪੌੜੀਆਂ ਨਹੀਂ ਚੜ੍ਹ ਹੋਣਾ ਅਤੇ ਮੁਸ਼ਕਿਲ ਹੈਗਾ, ਅਤੇ ਫਿਰ ਉਹ ਇੱਕ ਆਫਿਸ 'ਚ ਬਿਠਾਇਆ ਸੀ ਅਸੀਂ ਅਤੇ ਮੈਂ ਉੱਥੇ ਹੀ ਚਲਾ ਗਿਆ ਸੀ ਉਹਨਾਂ ਕੋਲ ਵੀ ਅਸੀਂ ਮਿਲ ਲਈਏ ਅਤੇ ਮਿਲ ਕੇ ਆਈਏ। ਅਤੇ ਉਦੋਂ ਵੀ ਫਿਰ ਮੈਨੂੰ ਇਹ ਲੱਗਦਾ ਸੀ ਥੋੜ੍ਹਾ ਜਿਹਾ ਨਾ ਬ੍ਰੇਨ ਦੇ ਵਿੱਚ ਪ੍ਰੋਬਲਮ ਸੀ ਕਿ ਉਹ ਬਹੁਤਾ ਇਹ ਸੀ ਕਿ ਭੁੱਲ ਜਾਂਦੇ ਸੀ ਜਦੇ, ਪਰ ਮੈਨੂੰ ਕਹਿੰਦੇ ਤੁਹਾਨੂੰ ਤਾਂ ਮੈਂ ਪਛਾਣ ਲਿਆ। ਹੁੰਦਾ ਸੀ ਉਹਨਾਂ ਨੂੰ ਭੁੱਲ ਜਾਂਦੇ ਸੀ ਕਾਫੀ ਦੇਰ ਤੋਂ ਨਾ, ਹੁਣ ਉਹਨਾਂ ਦੀ ਯਾਦ ਸ਼ਕਤੀ ਘਟਦੀ ਸੀ।
ਅਲਜ਼ਾਈਮਰ ਟਾਈਪ ਜਿਵੇਂ ਹੋ ਜਾਂਦੇ।
ਹਾਂਜੀ।
ਤੇ ਪਰਿਵਾਰਕ ਮੈਂਬਰ ਨਾਲ ਤੁਸੀਂ ਗੱਲ ਕੀਤੀ ਸੀ ਵੀ ਇਸ ਚੱਕਰ ਦੇ ਬਾਰੇ ਵੀ ਇਹ ਭੱਲਾ ਸਾਹਿਬ ਦੇ ਨਾਲ ਕੀ ਹੋ ਰਿਹਾ ਹੈ, ਕਿ ਸਾਨੂੰ ਅਸੀਂ ਮਦਦ ਕਰ ਸਕਦੇ ਹਾਂ ਜਾਂ ਕੋਈ ਨਹੀਂ?
ਨਹੀਂ, ਉਹ ਤਾਂ ਅਸੀਂ ਦੇਖੋ ਕਰਦੇ ਹੀ ਰਹਿੰਦੇ, ਪਰਿਵਾਰਕ ਹੈ, ਉਹਨਾਂ ਦਾ ਪਰਿਵਾਰ ਇੱਥੇ ਹੀ ਰਿਹਾ ਹੈਗਾ ਅਤੇ ਉਹ ਕਹਿੰਦੇ ਸੀ ਸਭ ਕੁਝ ਠੀਕ ਹੈ, ਕਿਸੇ ਨੂੰ ਮਹਿਸੂਸ ਨਹੀਂ ਸੀ ਹੋਣ ਦਿੰਦੇ ਕਿ ਐਡੀ ਵੱਡੀ ਪ੍ਰੋਬਲਮ ਹੈਗੀ। ਹੁਣ ਪਿੱਛੋਂ ਤਾਂ ਇਹ ਸੀ ਕਿ ਹੁਣ ਥੋੜ੍ਹੇ ਦਿਨ ਤੋਂ ਫੂਡ ਪਾਈਪ ਵੀ ਲੱਗੀ ਹੋਈ ਸੀ, ਘਰ ਦੇ ਵਿੱਚ ਹੀ ਸੀ, ਟਰੀਟਮੈਂਟ ਚੱਲ ਰਿਹਾ ਸੀ, ਪਰ ਇਹ ਨਹੀਂ ਸੀ ਉਹ ਹੋਣ ਦਿੰਦੇ। ਅਸੀਂ ਪਿਛਲੇ ਹਫ਼ਤੇ ਵੀ ਯਾਦ ਕੀਤਾ, ਮੈਂ ਰਿਆੜ ਸਾਹਿਬ ਨੂੰ ਕਿਹਾ ਕਿ ਅਸੀਂ ਨਾ ਇੱਕ ਹੈਲਥ ਐਡਵਾਈਜ਼ਰੀ ਬਣਾਈ ਹੈ ਅਤੇ ਅਸੀਂ ਕਿਹਾ ਵੀ ਟਵੀਟ ਕਰੀਏ ਅਤੇ ਟਵੀਟ 'ਤੇ ਅਸੀਂ ਸਾਡੇ ਸੈਲੀਬ੍ਰਿਟੀ ਨੇ ਅਤੇ ਅਸੀਂ ਭੱਲਾ ਸਾਹਿਬ ਦੀ ਫੋਟੋ ਲਾ ਕੇ ਟਵੀਟ ਕਰਾ ਦਈਏ, ਅਤੇ ਪਰ ਇਹ ਕਹਿੰਦੇ ਪਰਮਿਸ਼ਨ ਤਾਂ ਲੈ ਲਈ ਉਹਨਾਂ ਦੀ ਇੱਕ ਵਾਰੀ, ਅਤੇ ਪਰ ਕਹਿੰਦੇ ਵੀ ਇਹ ਹੈਗਾ ਉਹ ਫੋਨ ਨਹੀਂ ਚੁੱਕ ਰਹੇ। ਇਹ 4 ਕੁ ਦਿਨ ਦੀ ਗੱਲ ਹੀ ਹੈ। So he was well connected with us. ਹਾਂਜੀ
ਜਿਵੇਂ ਹਸਾਉਂਦੇ ਰਹਿੰਦੇ ਸੀ ਹਰ ਇੱਕ ਨੂੰ, ਮਾਹੌਲ ਵੀ ਆਫਿਸ ਦਾ ਉਵੇਂ ਹੀ ਰਹਿੰਦਾ ਸੀਗਾ ਹੱਸਣ ਮਖੌਲ।
ਜੀ, ਚਾਹੇ ਦਫ਼ਤਰ ਹੁੰਦਾ ਸੀ, ਚਾਹੇ ਕੋਈ ਸਟੇਜ ਹੁੰਦੀ ਸੀ, ਮਾਹੌਲ ਤਾਂ ਉਦੋਂ ਦਾ ਹੀ ਬਣਿਆ ਰਹਿੰਦਾ ਸੀ, ਕਿਉਂਕਿ ਨੇਚਰ ਸੀ ਉਹਨਾਂ ਦੀ ਇਹ, ਹੱਸਦੇ ਰਹਿੰਦੇ ਸੀ, ਹਸਾਉਂਦੇ ਰਹਿੰਦੇ ਸੀ। ਪਰ ਇਹੀ ਸਮਝ ਨਹੀਂ ਆਉਂਦੀ ਕਿ ਜਿਹੜਾ ਬੰਦਾ ਦੂਜਿਆਂ ਨੂੰ ਹਸਾਉਂਦਾ ਸੀ, ਆਪ ਹੱਸਦਾ ਸੀ, ਅਤੇ ਇਹ ਪ੍ਰੋਬਲਮ ਕਿੱਥੋਂ ਆ ਗਈ ਹੈ।
ਕਦੀ ਤੁਹਾਡੇ ਨਾਲ ਇਹ ਗੱਲ ਕਦੇ ਹੋਈ ਹੈ ਵੀ ਮੈਨੂੰ ਕੋਈ ਕਿਸੇ ਚੀਜ਼ ਦੀ ਤਕਲੀਫ ਹੈ ਜਾਂ ਦੁੱਖ ਹੈ, ਕਦੇ ਕਦੇ ਕੋਈ ਸ਼ੇਅਰ ਕੀਤੀ ਹੋਵੇ?
ਨੈਵਰ, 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 ਇਹ ਚੀਜ਼ ਨਹੀਂ। ਉਹ ਤਾਂ ਜੇ ਦੇਖੋ ਉਹਨਾਂ ਨੂੰ ਇਹ ਹੁੰਦਾ ਤਾਂ ਉਹ ਸ਼ੁਰੂ ਤੋਂ ਆਪਣਾ ਬਹੁਤ ਕੇਅਰਫੁਲੀ ਇਲਾਜ ਕਰਦੇ, ਕਿ ਸ਼ੂਗਰ ਦੀ ਪ੍ਰੋਬਲਮ ਸੀ ਉਹਨਾਂ ਨੂੰ ਕਾਫੀ ਦੇਰ ਤੋਂ ਸੀ, ਅਤੇ ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਠੀਕ ਹੈ ਸਾਰਾ ਕੁਛ। ਕਦੇ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੈਂ ਹੋਰ ਇਹਦਾ ਕਿਤੋਂ ਇਲਾਜ ਕਰਾਵਾਂ ਵੱਖਰਾ। ਉਹ ਆਪਣੇ ਆਪ ਨੂੰ ਸਮਝਦੇ ਸੀ ਮੈਂ ਠੀਕ ਹਾਂ ਬਿਲਕੁਲ। ਹਾਂਜੀ,
ਜਦੋਂ 80s 90s ਦੇ ਵਿੱਚ ਉਹਨਾਂ ਦੀ ਛਣਕਾਟਾ ਤੇ ਹੋਰ ਬਾਕੀ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ ਨੇ ਮੂਵੀਜ਼, ਤਾਂ ਉਸ ਵੇਲੇ ਦਾ ਮਾਹੌਲ ਕੀ ਹੁੰਦਾ ਸੀਗਾ ਯੂਨੀਵਰਸਿਟੀ ਦਾ?
ਦੇਖੋ ਯੂਨੀਵਰਸਿਟੀ ਵਾਜ਼ ਫੀਲਿੰਗ ਕਿ ਇਹ ਸਾਡੇ ਵਿੱਚੋਂ ਨੇ, ਅਤੇ ਉਹ ਜਿਹੜਾ ਛਣਕਾਟਾ ਸੀ ਦੁਨੀਆ ਭਰ 'ਚ ਗਿਆ ਹੈਗਾ, ਅਤੇ ਅਸੀਂ ਵੀ ਪ੍ਰਾਊਡ ਫੀਲ ਕਰਦੇ ਸੀ, ਅਤੇ ਸਾਡੀ ਵਿਜੀਬਿਲਿਟੀ ਵੀ ਉਹਦੇ ਨਾਲ ਬਹੁਤ ਵਧੀਆ, ਕਿਉਂਕਿ ਉਹ ਪੁੱਛਦੇ ਸੀ ਲੋਕੀ ਇਹ ਕਲਾਕਾਰ ਕੌਣ ਨੇ, ਜਸਵਿੰਦਰ ਭੱਲਾ, ਅਤੇ ਆਉਂਦੀ ਸੀ ਗੱਲ ਕਿ PU ਦੇ ਪ੍ਰੋਫੈਸਰ ਨੇ ਇੱਕ। ਹਾਂਜੀ,
ਤੇ ਜਿਵੇਂ ਉਹ ਤਾੜਨਾ ਰੱਖਦੇ ਸੀਗੇ ਕਿਸੇ ਚੀਜ਼ ਨੂੰ ਸਮਝਾਉਣਾ, ਜਿਵੇਂ ਕਈ ਵਾਰ ਇਹੋ ਜਿਹੀਆਂ ਸਕਿੱਟ ਕਰਦੇ ਸੀਗੇ ਕਿ ਉਹ ਇੱਕ ਮੈਸੇਜ ਵੀ ਦੇ ਦਿੰਦੀਆਂ ਸੀਗੀਆਂ ਹੈ ਨਾ, ਵੀ ਇਹ ਵੀ ਚੀਜ਼ਾਂ ਉਹ ਕਰਦੇ ਹੁੰਦੇ ਸੀਗੇ ਤੇ ਉਸ ਚੀਜ਼ 'ਤੇ ਧਿਆਨ ਵੀ ਦਿੱਤਾ ਜਾਂਦਾ ਸੀਗਾ। ਜਿਵੇਂ ਅੱਜ ਕੱਲ੍ਹ ਦਾ ਮਾਹੌਲ ਉਹ 'ਤੇ ਧਿਆਨ ਨਹੀਂ ਦਿੱਤਾ ਜਾਂਦਾ, ਅੱਜ ਕੱਲ੍ਹ ਕੁਛ ਹੋਰ ਹੀ ਬਣ ਰਿਹਾ ਵਾ, ਤਾਂ ਲੱਗਦਾ ਸੀਗਾ ਕਿ ਹਾਂ ਇੱਕ ਚੰਗਾ ਮੈਸੇਜ ਜਿਹੜਾ ਦਿੱਤਾ ਜਾ ਰਿਹਾ।
ਇਹ ਤਾਂ ਦੇਖੋ ਕਿਉਂਕਿ ਉਹ ਮੈਂ ਇੱਕ ਇੱਥੇ ਕਲਾਕਾਰ ਦੀ ਗੱਲ ਕਰਾਂਗਾ, ਉਹ ਇੱਕ ਕਲਾਕਾਰ ਵੀ ਸੀ ਅਤੇ ਉਹ PhD ਵੀ ਸੀ। ਜਿਹੜੇ ਬਹੁਤੇ ਕਲਾਕਾਰ ਆਪਾਂ ਕਹਿੰਦੇ ਨਾ, ਉਹ PhD ਨਹੀਂ ਹੁੰਦੇ, MSc ਨਹੀਂ ਹੁੰਦੇ ਹੈਗੇ, ਸਾਇੰਟਿਸਟ ਸੀ, PhD ਕੀਤੀ ਸੀ, ਕਲਾਕਾਰ ਸੀ, ਅਤੇ ਬਹੁਤ ਸਾਰੀਆਂ ਸਾਇੰਸ ਦੀਆਂ ਗੱਲਾਂ ਜਿਹੜੀਆਂ ਸੀ ਉਹਨੂੰ ਕਲਾ ਨਾਲ ਜੋੜ ਕੇ ਅੱਗੇ ਪੇਸ਼ ਕਰਦੇ ਸੀ ਉਹ। ਸੋ ਲੋਕਾਂ ਨੂੰ ਉਹ ਪਹੁੰਚਾ ਵੀ ਦਿੰਦੇ ਸੀ ਗੱਲ ਨੂੰ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ ਸੀ, ਕਿਸੇ ਨੂੰ ਮਹਿਸੂਸ ਨਹੀਂ ਸੀ ਹੋਣ ਦਿੰਦੇ। ਹਾਂਜੀ।
ਡਾਕਟਰ ਸਾਹਿਬ, ਤੁਸੀਂ ਵੀ ਟਾਈਮ ਬਿਤਾਇਆ, ਕਿ ਕਿੱਦਾਂ ਲੱਗਦਾ ਵੀ ਅੱਜ ਜਿਹੜੇ ਅਜਿਹੇ ਗ੍ਰੇਟ ਕਮੇਡੀਅਨ ਜਿਹੜੇ ਨੇ ਆਪਣੇ ਵਿੱਚ ਨਹੀਂ ਰਹੇ ਹੈਗੇ?
ਬਿਲਕੁਲ, ਬੜੇ ਦੁੱਖ ਨਾਲ, ਬੜੇ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਤਾਂ ਬਹੁਤ ਦੁੱਖ ਹੈ ਔਰ ਇਸ ਦੇ ਨਾਲ ਸਾਡੇ ਪੰਜਾਬ ਦੇ ਸਾਰੇ ਕਿਸਾਨ ਔਰ ਵਿਸ਼ਵ ਪੱਧਰ 'ਤੇ ਜਿੰਨੇ ਵੀ ਸਾਡੇ ਪੰਜਾਬੀ ਔਰ ਉਹਨਾਂ ਦੇ ਪ੍ਰੇਮੀ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਾ। ਜਦੋਂ ਸਵੇਰੇ ਇਹ ਨਿਊਜ਼ ਸਾਰਿਆਂ ਨੂੰ ਪਤਾ ਲੱਗਾ ਤਾਂ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਨਾ ਪੂਰਾ ਹੋਣ ਵਾਲਾ ਘਾਟਾ ਹੈ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੁਸੀਂ ਗੱਲ ਕੀਤੀ ਕਿ ਕਿਵੇਂ ਉਹਨਾਂ ਦਾ ਅੰਦਾਜ਼ ਕੀ ਸੀ। ਮੈਂ ਔਰ ਡਾਕਟਰ ਨਿਰਮਲ ਜੌੜਾ ਅਸੀਂ 1990 ਦੇ ਵਿੱਚ ਅਗਸਤ 'ਚ ਉਹਨਾਂ ਕੋਲ ਇੱਕ ਕਲਾਸ ਵੀ ਪੜ੍ਹੀ, ਇੱਕ ਕੋਰਸ ਅਸੀਂ ਪੜ੍ਹਿਆ ਅਤੇ ਉਹਨਾਂ ਦਾ ਪੜ੍ਹਾਉਣ ਦਾ ਅੰਦਾਜ਼ ਜਿਹੜਾ ਉਹ ਟੀਚਿੰਗ ਸਟਾਈਲ ਜਿਹੜਾ ਉਹ ਸਾਰਾ ਪ੍ਰੈਕਟੀਕਲ ਹੁੰਦਾ ਸੀ। ਔਰ 1990 ਦੇ ਵਿੱਚ ਉਹ ਸਾਨੂੰ ਦੂਰਦਰਸ਼ਨ ਕੇਂਦਰ ਜਲੰਧਰ ਲੈ ਕੇ ਗਏ, ਜਦੋਂ ਕਿ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ। ਔਰ ਉਹਨਾਂ ਦੇ ਪੜ੍ਹਾਉਣ ਦਾ ਸਟਾਈਲ ਔਰ ਜਿਵੇਂ ਮਾਨਯੋਗ ਵੀ ਸਭ ਨੇ ਗੱਲ ਕੀਤੀ ਹੈ ਕਿ ਕਹਿੰਦਿਆਂ ਕਹਿੰਦਿਆਂ ਗੱਲ ਕਹਿ ਜਾਂਦੇ ਸੀ, ਉਹਨਾਂ ਨੇ ਵਾਕਿਆ ਹੀ ਇੱਕ ਛੋਟੀ ਜਿਹੀ ਗੱਲ ਤੋਂ ਕਹਿੰਦਿਆਂ ਕਹਿੰਦਿਆਂ ਕਹਿ ਜਾਣਾ PR 126 ਇਸ ਵਾਰ ਲਾ ਲਿਓ ਕਿਸਾਨਾਂ ਨੂੰ, ਜਦੋਂ ਮੇਲੇ ਤੋਂ ਕਹਿੰਦੇ ਸੀ ਅਤੇ ਤੁਸੀਂ ਮੰਨਣਾ ਨਹੀਂ ਕਿ ਉਦੋਂ ਹੀ ਮੈਨੂੰ ਲੱਗਦਾ 2 ਘੰਟੇ 'ਚ ਸਾਡਾ ਬੀਜ ਖਤਮ ਹੋ ਜਾਂਦਾ ਸੀ। ਇੰਨਾ ਜ਼ਿਆਦਾ ਇੱਕ ਐਕਸਟੈਂਸ਼ਨ ਸਾਇੰਟਿਸਟ ਔਰ ਸਾਇੰਸ PhD ਕੀਤੀ, ਕਦੇ ਕਮੇਡੀਅਨ ਕਦੇ ਕੋਈ ਵੇਖਿਆ? ਇਹ ਸਾਇੰਸ PhD comedian ਸੀ ਔਰ ਦਿਲਾਂ 'ਤੇ ਰਾਜ ਕੀਤਾ ਉਹਨੇ ਲੋਕਾਂ ਦੇ। ਕੋਈ ਇਹੋ ਜਿਹੀ ਫਿਲਮ ਨਹੀਂ ਹੈ ਜਿਹਦੇ ਵਿੱਚ ਉਹਨਾਂ ਦਾ ਅੰਦਾਜ਼ ਨਾ ਹੋਵੇ ਔਰ ਕੋਈ ਡਾਇਲੋਗ ਚੁੱਕ ਲਓ, ਹਰ ਡਾਇਲੋਗ ਦੇ ਵਿੱਚ ਇੱਕ ਸੁਨੇਹਾ ਜਿਹੜਾ ਤੁਹਾਡੀ ਫੈਮਿਲੀ ਦੇ ਵਿੱਚ ਰਚਣ ਵਾਲਾ ਸੁਨੇਹਾ। ਔਰ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਅਫਸੋਸ ਹੈ ਕਿ ਡਾਕਟਰ ਭੱਲਾ ਸਾਡੇ ਵਿੱਚ ਨਹੀਂ ਰਹੇ। ਅਸੀਂ ਉਹਨਾਂ ਕੋਲ ਪੜ੍ਹੇ ਵੀ ਔਰ ਅਸੀਂ ਉਹਨਾਂ ਦੇ ਨਾਲ 14 ਸਾਲ ਨੌਕਰੀ ਵੀ ਕੀਤੀ ਔਰ ਅਸੀਂ ਉਹਨਾਂ ਦੇ ਨਾਲ ਤਕਰੀਬਨ 10 ਸਾਲ ਦੁਪਹਿਰ ਦਾ ਖਾਣਾ ਵੀ ਖਾਧਾ। ਔਰ ਇਹੋ ਜਿਹੇ ਇਨਸਾਨ ਜਿਵੇਂ ਕਿ ਉਹ ਸਟੇਜ 'ਤੇ ਹੁੰਦੇ ਸੀ ਉਵੇਂ ਦੇ ਹੀ ਉਹ ਅਸਲੀ ਜੀਵਨ ਦੇ ਵਿੱਚ ਵੀ ਇੰਨੇ ਪੋਲਾਈਟ ਅਤੇ ਇਮੋਸ਼ਨਲ ਸੀਗੇ ਕਿ ਛੋਟੀ ਛੋਟੀ ਗੱਲ ਨੂੰ ਆਪਣੇ 'ਤੇ ਲੈ ਕੇ ਬੰਦੇ ਨੂੰ ਬਹੁਤ ਬੱਚੇ ਨੂੰ ਪਿਆਰ ਕਰਕੇ ਭਰਾ ਨੂੰ ਭਰਾ ਅਤੇ ਬੱਚਿਆਂ ਨੂੰ ਬੱਚਿਆਂ ਵਰਗਾ ਸਮਝਦੇ ਸੀ ਅਤੇ ਇਹੋ ਜਿਹਾ ਸੁਨੇਹਾ ਦਿੰਦੇ ਸੀ ਜਿਹੜਾ ਇੱਕ ਟੀਚਰ ਦਾ ਸੰਦੇਸ਼ ਜਾਣਾ ਚਾਹੀਦਾ। ਅੱਜ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ।
ਸਰ, ਜਿਵੇਂ ਕਿਸਾਨਾਂ ਦੀ ਗੱਲ ਕੀਤੀ ਵੀ ਜਦੋਂ ਕਿਸਾਨ ਅੰਦੋਲਨ ਚੱਲਿਆ ਉਸ ਵੇਲੇ ਵੀ ਬਹੁਤ ਜਸਵਿੰਦਰ ਭੱਲਾ ਜੀ ਨੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਗੱਲ ਕਰਦੇ ਸੀ ਕਿ ਅੰਦੋਲਨ ਦੇ ਬਾਰੇ ਵੀ ਉਸ ਵੇਲੇ ਵੀ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ?
ਨਹੀਂ, ਉਹ ਦੇਖੋ ਜਿਵੇਂ ਉਹ ਆਪਣੇ ਅੰਦਾਜ਼ ਦੇ ਵਿੱਚ ਸੁਨੇਹਾ ਦਿੰਦੇ ਸੀ ਔਰ ਅੰਦਾਜ਼ ਦਾ ਸੁਨੇਹਾ ਇੱਕ ਇਹੋ ਜਿਹਾ ਹੀ ਹੁੰਦਾ ਹੈ ਕਿ ਅਸੀਂ ਕਿਸੇ ਦਾ ਦਿਲ ਨਾ ਦੁਖਾਈਏ। ਉਹਨਾਂ ਅੰਦਾਜ਼ ਦੇ ਵਿੱਚ ਬਹੁਤ ਜ਼ਿਆਦਾ ਸੁਨੇਹੇ ਦਿੱਤੇ ਸੀ ਕਿ ਆਓ ਕਿਸਾਨਾਂ ਦੀ ਬਾਂਹ ਫੜੀਏ, ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਫੜੀ ਆ। ਅਤੇ ਕੋਈ ਸ਼ੱਕ ਵੀ ਨਹੀਂ, ਪਿਛਲੇ 60 ਸਾਲ ਤੋਂ PAU ਨੇ ਕਿਸਾਨਾਂ ਦੀ ਇਹੋ ਜਿਹੀ ਬਾਂਹ ਫੜੀ ਆ ਕਿ ਕਿਸਾਨ ਹੁਣ ਸਾਨੂੰ ਸਾਡੇ ਵੱਲ ਝਾਕਦੇ ਨੇ, ਇੰਨਾ ਫੇਥ ਆ, ਇਹਨੂੰ ਮੱਕਾ ਸਮਝਦੇ ਨੇ। ਉਹਦੇ ਵਿੱਚ ਡਾਕਟਰ ਭੱਲਾ ਦਾ ਬਹੁਤ ਜ਼ਿਆਦਾ ਯੋਗਦਾਨ। ਉਹ ਦੇਖੋ, ਇੱਕ ਅਸਿਸਟੈਂਟ ਪ੍ਰੋਫੈਸਰ ਤੋਂ ਲੈ ਕੇ, ਔਰ ਮੈਂ ਇੱਥੇ ਹੋਰ ਦੱਸਣਾ ਚਾਹੁੰਦਾ ਕਿ ਉਹ ਐਗਰੀਕਲਚਰ ਵਿਭਾਗ 'ਚ ਵੀ ਇੱਕ ਖੇਤੀਬਾੜੀ ਇੰਸਪੈਕਟਰ ਵੀ ਹੁੰਦੇ ਸੀ, ਅਤੇ ਜਦੋਂ ਉਹਨਾਂ ਨੂੰ ਕਿਸੇ ਨੇ ਵੇਖ ਲੈਣਾ ਅਤੇ ਥੋੜ੍ਹਾ ਹੱਸਣਾ, ਹੱਸਣ ਤੋਂ ਬਾਅਦ ਜਿਹੜਾ ਦਿੱਤਾ ਹੋਇਆ ਮੈਸੇਜ ਉਹਨਾਂ ਦਾ ਪਰਕੋਲੇਟ ਕਰ ਜਾਂਦਾ ਸੀ ਥੱਲੇ ਤੱਕ। ਉਹ ਬਹੁਤ ਵੱਡੀ ਗੱਲ ਸੀ। ਅੱਜ ਕਿਸੇ ਨੂੰ ਹਸਾਉਣਾ ਬਹੁਤ ਔਖਾ ਹੈ, ਪਰ ਉਹ ਕਿੰਨਾ ਕੁਛ ਸਮਾਈ ਫਿਰਦਾ ਸੀ ਆਪਣੇ ਵਿੱਚ ਕਿ ਅੱਜ ਸਾਨੂੰ 65 ਸਾਲ ਦੀ ਉਮਰ ਦੇ ਵਿੱਚ ਛੱਡ ਗਿਆ। ਅਤੇ ਸਾਨੂੰ ਤਾਂ ਉਮੀਦਾਂ ਸੀ ਕਿ ਇਹੋ ਜਿਹਾ ਇਨਸਾਨ, ਸਾਇੰਸ ਵਾਲਾ ਕਮੇਡੀਅਨ, ਬਹੁਤ ਲੰਬਾ ਸਮਾਂ ਜਿਉਣਾ ਚਾਹੀਦਾ ਸੀ, ਇਹ 100 ਸਾਲ ਜਿਉਣਾ ਚਾਹੀਦਾ ਹੈ, ਜਿਹੋ ਜਿਹੇ ਉਹ ਲੋਕਾਂ ਨੂੰ ਮੈਸੇਜ ਦੇ ਕੇ ਗਏ।
ਜਿਵੇਂ ਤੁਸੀਂ ਗੱਲ ਕਰਦੇ ਵੀ ਜਦੋਂ ਵੀ ਕਦੇ ਬੀਜ ਦੀ ਗੱਲ ਚੱਲਦੀ ਸੀ ਕਿਸੇ ਤਰੀਕੇ ਨਾਲ ਕਿਸਾਨਾਂ ਨੂੰ ਸੁਚੇਤ ਕਰਨ ਦੀ, ਤੇ ਇੱਕ ਮਾਸ ਮੀਡੀਆ ਦੇ ਤੌਰ ਦੇ ਉੱਤੇ ਵੀ ਉਹ ਬਹੁਤ ਵੱਡਾ ਕੰਮ ਕਰ ਜਾਂਦੇ ਸੀਗੇ। ਇੱਕ ਬਹੁਤ ਵੱਡਾ ਘਾਟਾ ਹੋਇਆ ਵੀ ਜਲਦੀ ਗੱਲ ਪਹੁੰਚ ਜਾਂਦੀ ਸੀ ਕਿਸਾਨਾਂ ਤੱਕ।
ਇਹ ਬਿਲਕੁਲ ਜੀ, ਅਸੀਂ ਤਾਂ ਸਟੇਜ 'ਤੇ ਭਾਵੇਂ ਵੱਡੇ ਵੱਡੇ ਕਲਾਕਾਰ ਲੱਗੇ ਹੁੰਦੇ ਸੀ, ਪਰ ਜਦੋਂ ਇਹਨਾਂ ਦੀ ਝਲਕ ਲੋਕਾਂ ਨੇ ਵੇਖ ਲੈਣੀ ਤੇ ਉਹਨਾਂ ਨੇ ਉੱਠ ਕੇ ਭੱਲਾ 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 ਇਸ ਤਰ੍ਹਾਂ ਕਹਿਣਾ ਸ਼ੁਰੂ ਕਰ ਦੇਣਾ। ਅਸੀਂ ਫੇਰ ਪ੍ਰੋਗਰਾਮ ਨੂੰ ਰੋਕ ਕੇ ਡਾਕਟਰ ਜਸਵਿੰਦਰ ਭੱਲਾ ਨੂੰ ਲਾਉਣਾ। ਪਰ ਸਾਡੇ ਉਸ ਇਹਨਾਂ ਨੂੰ ਸਟੇਜ 'ਤੇ ਚੜ੍ਹਾਉਣ ਦੇ ਵਿੱਚ ਬਹੁਤ ਜ਼ਬਰਦਸਤ ਮਕਸਦ ਹੁੰਦਾ ਸੀ। ਇਹਨਾਂ ਨੇ ਆਪਣੇ ਹਰ ਵਰਡ ਦੇ ਵਿੱਚ ਖੇਤੀ ਖੋਜ ਨੂੰ ਕਿਸਾਨਾਂ ਤੱਕ ਪਹੁੰਚਾਉਣ ਦੀ ਗੱਲ ਹੀ ਕੀਤੀ ਹੈ। ਤੁਸੀਂ ਕੋਈ ਡਾਇਲੋਗ ਚੱਕ ਲਓ, ਹਰ ਡਾਇਲੋਗ ਦੇ ਵਿੱਚ ਕੋਈ ਜਿਣਸਾਂ ਤੋਂ ਉਤਪਾਦ ਬਣਾਈਏ ਦਾ ਡਾਇਲੋਗ ਹੋਏਗਾ। ਸਾਡਾ ਆਹ ਬੀਜ ਲੈ ਲਓ, ਹਾੜੀ ਤੇ ਸਾਉਣੀ ਦੀਆਂ ਕਿਤਾਬਾਂ ਲੈ ਲਓ, ਇਹੋ ਜਿਹੇ ਡਾਇਲੋਗ ਹੋਣਗੇ। ਈਵਨ ਦੋ ਛਣਕਾਟਾ ਪ੍ਰੋਗਰਾਮਾਂ ਦੇ ਵਿੱਚ ਵੀ ਖੇਤੀਬਾੜੀ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਟੱਚ ਕੀਤਾ। ਕਿਸਾਨ ਸਵਾਣੀਆਂ ਵਾਸਤੇ ਬਹੁਤ ਜ਼ਬਰਦਸਤ ਮੈਸੇਜ ਉਹਦੇ ਵਿੱਚ ਸੀਗੇ ਜਿਹੜੇ ਸਾਡੇ ਕਿਸਾਨ ਭਰਾਵਾਂ ਤੱਕ ਪਹੁੰਚੇ, ਕਿਉਂਕਿ ਉਹਨਾਂ ਦਾ ਇੱਕ ਅੰਦਾਜ਼ ਇਹੋ ਜਿਹਾ ਸੀ ਵੀ ਪ੍ਰੈਕਟੀਕਲ ਤਜਰਬੇ ਨਾਲ ਤੁਹਾਡੇ ਦਿਲ ਦੇ ਵਿੱਚ ਰਸ ਜਾਂਦੇ ਸੀ। ਅੱਜ ਅਸੀਂ ਇਕੱਲੇ ਨਹੀਂ, ਸਾਰਾ ਵਿਸ਼ਵ ਪੱਧਰ ਤੱਕ ਵੀਸੀ ਸਰ ਨੂੰ ਇੰਨੇ ਕੁ ਮੈਸੇਜ ਆਏ ਨੇ ਕਿ ਇਹ ਕੀ ਹੋਇਆ, ਆਪਾਂ ਇੱਕ ਬਹੁਤ ਅਨਮੋਲ ਹੀਰਾ ਜਿਹੜਾ ਉਹ ਆਪਾਂ ਖੋ ਲਿਆ, ਜਦੋਂ ਅੱਜ ਸਾਨੂੰ ਸਵੇਰੇ ਪਤਾ ਲੱਗਾ।
ਸਰ, ਜਿਵੇਂ ਜਿਸ ਤਰੀਕੇ ਨਾਲ ਉਹਨਾਂ ਨੂੰ ਫੇਮ ਮਿਲਿਆ ਇੱਕਦਮ ਹੀ, ਉਹ ਬਹੁਤ ਲੰਬੇ ਸਮੇਂ ਤੋਂ ਸਟਰਗਲ ਵੀ ਕਰ ਰਹੇ ਸੀਗੇ ਕਮੇਡੀਅਨ ਦੇ ਤੌਰ ਦੇ ਉੱਤੇ, ਸਟੇਜਿਸ ਦੇ ਉੱਤੇ, ਤਾਂ ਫੇਮ ਤੋਂ ਬਾਅਦ ਲੱਗਦਾ ਵੀ ਕੁਝ ਚੇਂਜ ਉਹਨਾਂ ਦੇ ਐਟੀਟਿਊਡ ਦੇ ਵਿੱਚ ਹੈ ਕਿ ਸੇਮ ਹੀ ਸੀਗਾ ਪਹਿਲਾਂ ਵਾਂਗੂ ਹੀ?
ਨਾ ਨਾ, ਬਿਲਕੁਲ ਹੀ ਨਹੀਂ। 2031 ਮਈ 2020 ਨੂੰ ਉਹ ਰਿਟਾਇਰ ਹੋਏ ਨੇ। ਉਸ ਤੋਂ ਬਾਅਦ ਉਹ ਕਹਿੰਦੇ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸੇਵਾ ਕਰਨੀ ਆ। ਉਸ ਤੋਂ ਬਾਅਦ ਉਹ ਸਾਡੇ ਮੈਸੇਂਜਰ ਬਣ ਗਏ, ਅੰਬੈਸਡਰ ਬਣ ਗਏ। ਅਸੀਂ ਵੀ ਉਹਨਾਂ ਨੂੰ ਛੱਡਣਾ ਨਹੀਂ ਸੀ ਚਾਹੁੰਦੇ, ਕਿਉਂਕਿ ਸਾਡੇ ਸੀ ਔਰ ਅਸੀਂ ਉਹਨਾਂ ਤੋਂ ਬਹੁਤ ਕੁਝ ਲੈ ਰਹੇ ਸੀ ਔਰ PAU ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸੀ। ਇੱਕ ਕਮੇਡੀਅਨ, ਸਾਇੰਸ ਦਾ ਸਟੂਡੈਂਟ ਔਰ ਪ੍ਰੋਫੈਸਰ ਔਰ ਹੈੱਡ ਔਰ ਅਸਿਸਟੈਂਟ ਪ੍ਰੋਫੈਸਰ ਕਿਤੇ ਰਿਹਾ ਹੋਵੇ, ਕਿੰਨੀ ਲੰਬੀ ਲਾਈਫ ਜਿਹੜੀ ਆ ਉਹ ਇੱਥੇ ਉਹਨਾਂ ਦੀ ਰਹਿੰਦੀ ਆ। ਸੋ ਮੈਨੂੰ ਲੱਗਦਾ ਕਿ ਹੁਣ ਵੀ ਅਜੇ ਮੈਨੂੰ ਲੱਗਦਾ 1 ਸਾਲ ਪਹਿਲਾਂ ਵੀਸੀ ਸਰ ਨੇ ਕਿਹਾ ਵੀ ਆਪਾਂ ਇਹਨਾਂ ਦੀਆਂ ਸਰਵਿਸਿਜ਼ ਜਿਹੜੀਆਂ ਇਹਨਾਂ ਨੂੰ ਇਸ ਤਰ੍ਹਾਂ ਜਾਰੀ ਰੱਖੀਏ। ਅਜੇ 5-7 ਦਿਨ ਪਹਿਲਾਂ ਇੱਕ ਬਹੁਤ ਅਹਿਮ ਜਾਣਕਾਰੀ ਅਸੀਂ ਸਾਂਝੀ ਕਰਨੀ ਸੀ, ਮੈਂ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਫੋਨ ਕੀਤੇ, ਮੇਰਾ ਫੋਨ ਨਹੀਂ ਪਿਕ ਕੀਤਾ। ਉਹਨਾਂ ਦੇ ਦੋਸਤ ਨੂੰ ਫੋਨ ਕੀਤਾ ਕਿ ਮੇਰੀ ਭੱਲਾ ਸਾਹਿਬ ਨਾਲ ਗੱਲ ਕਰਾਓ, ਕਹਿੰਦੇ ਵੀ ਉਹ ਗੱਲ ਅਜੇ ਕਰਨ ਦੇ ਅਜੇ ਠੀਕ ਨਹੀਂ ਹੈਗੇ, ਤੁਸੀਂ ਰਹਿਣ ਦਿਓ। ਮੈਂ ਕਿਹਾ ਇੱਕ ਮੈਂ ਮੈਸੇਜ ਪਰਕੋਲੇਟ ਕਰਵਾਉਣਾ ਸੀ, ਉਹ ਕਰ ਦਈਏ, ਵਾਇਰਲ ਕਰਵਾ ਦਈਏ। ਕਹਿੰਦੇ ਨਹੀਂ, ਉਹਨਾਂ ਨਾਲ ਗੱਲ ਕਰਕੇ ਫਿਰ ਅਸੀਂ ਕਰਾਂਗੇ। ਸੋ ਮਤਲਬ ਇਹੋ ਜਿਹਾ ਕਲਾਕਾਰ ਜਿਹੜੇ ਨੇ ਬਹੁਤ ਘੱਟ ਨੇ। ਕਲਾਕਾਰ ਤਾਂ ਬਹੁਤ ਨੇ, ਪਰ ਇਹੋ ਜਿਹਾ ਕਲਾਕਾਰ, ਬਹੁਤ ਸਿਆਣਪ ਵਾਲਾ ਕਲਾਕਾਰ, ਮੈਸੇਜ ਦੇਣ ਵਾਲਾ ਕਲਾਕਾਰ ਇਸ ਫਨਕਾਰ ਦੁਨੀਆ 'ਤੇ ਬਹੁਤ ਘੱਟ ਨੇ। ਬੜਾ ਅਫਸੋਸ ਹੈ ਸਾਨੂੰ, ਉਹਨਾਂ ਦੇ ਜਾਣ ਨਾਲ ਬੜਾ ਦੁੱਖ ਹੈ।
ਜਿਵੇਂ ਰਿਟਾਇਰਮੈਂਟ ਉਹਨਾਂ ਦੀ 2020 ਦੇ ਵਿੱਚ ਹੋਈ, ਐਕਸਟੈਂਡ ਕਰਨਾ ਚਾਹੁੰਦੇ ਸੀ ਕਿ ਆਪਣੀ ਜਿਹੜੀ ਸਰਵਿਸ ਸੀਗੀ ਯੂਨੀਵਰਸਿਟੀ ਦੇ ਵਿੱਚ?
ਨਹੀਂ, ਉਹ ਦੇਖੋ ਸੇਵਾ ਕਰਨੀ ਚਾਹੁੰਦੇ ਸੀ, ਪਰ ਉਹ ਜਿੱਦਣ ਉਹਨਾਂ ਨੇ ਰਿਟਾਇਰਮੈਂਟ ਲਈ ਉਸੇ ਦਿਨ ਰਿਟਾਇਰਮੈਂਟ ਦੇ ਵਰਡ ਵੀ ਉਹਨਾਂ ਦੇ ਹੈਗੇ ਕਿ ਲੈ ਹੁਣ ਮੈਂ ਖੁੱਲ੍ਹ ਕੇ ਫਿਲਮਾਂ 'ਚ ਕੰਮ ਕਰਾਂਗਾ, ਔਰ ਵਾਕਿਆ ਹੀ ਉਹਨਾਂ ਨੇ ਖੁੱਲ੍ਹ ਕੇ ਕੀਤਾ। ਮੈਨੂੰ ਲੱਗਦਾ ਕਿ ਬੜੇ ਬੜੇ ਵੱਡੇ ਕਲਾਕਾਰਾਂ ਦੇ ਨਾਲ ਉਹਨਾਂ ਦੀਆਂ ਫਿਲਮਾਂ, ਕੋਈ ਫਿਲਮ ਉਹਨਾਂ ਤੋਂ ਬਗੈਰ ਅਧੂਰੀ ਹੋ ਜਾਂਦੀ ਸੀ। ਉਹਨਾਂ ਨੂੰ ਦੇਖਦਿਆਂ ਤਾਂ ਬੰਦਾ ਜਿਹੜਾ ਉਹ ਆਪਣੀ ਫੈਮਿਲੀ 'ਚ ਹੱਸਣ ਲੱਗ ਜਾਂਦਾ ਸੀ। ਇਹੋ ਜਿਹੇ ਇੱਕ ਫਨਕਾਰ ਸੀਗੇ।
ਬਹੁਤ ਬਹੁਤ ਧੰਨਵਾਦ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।